Audio Jungle.
ਅਸਲ ਹੁੰਦਾ ਕੀ ਹੈ, ਸਿਸਟਮ ਕੀ ਹੈ, ਬਾਕੀ ਹੋਰ ਵੀ ਚੀਜ਼ ਕੀ ਆਈਆਂ ਨੇ, ਕਿਸ ਤਰ੍ਹਾਂ ਆਈਆਂ ਨੇ, ਉਹਦੇ ਬਾਰੇ ਮੇਰੇ ਐਸ ਸਾਹਿਬ ਤੁਹਾਨੂੰ ਵਿਸਥਾਰ ਦੱਸਣਗੇ। ਮੈਂ ਤੁਹਾਨੂੰ ਦੱਸੂਗਾ ਕਿ ਬੈਕਗ੍ਰਾਉਂਡ ਅਸਲ ਵਿੱਚ ਤੁਹਾਨੂੰ ਉੱਪਰ ਬੁਲਾਇਆ ਕਿਉਂ ਗਿਆ ਵਾ, ਉਹਦਾ ਬੇਸਿਕ ਕਾਰਨ ਕੀ ਆ ਜਾਂ ਤੁਹਾਨੂੰ ਕੀ ਹੀ ਦੱਸਣਾ ਚਾਹੁੰਦੇ ਆ। ਅਸਲ ਦੇ ਪਹਿਲਾ ਵਰਡ ਕਾਨੂੰਨ, ਕਾਨੂੰਨ ਜਾਂ ਰੂਲ ਜਿਹੜੇ ਹੁੰਦੇ ਨੇ, ਇੱਕ ਸਮਾਜ ਨੂੰ, ਇੱਕ ਹੁੰਦਾ ਸਮਾਜ ਵਿੱਚ ਇੱਕ ਪਬਲਿਕ ਸਮਾਜ ਹੁੰਦਾ, ਸਮਾਜ ਦੇ ਵਿੱਚ ਇੱਕ ਬਾਗ ਵਿੱਚ ਤੇ ਜੰਗਲ 'ਚ ਕੀ ਫਰਕ ਹੁੰਦਾ? ਬਾਗ ਵਿੱਚ ਤੇ ਜੰਗਲ 'ਚ ਕੀ ਫਰਕ ਹੁੰਦਾ? ਜੰਗਲ ਦੇ ਵਿੱਚ ਜਿਹੜੇ ਬੂਟੇ ਬਾਟੇ
ਇੱਕ ਚੀਜ਼ ਹੋਰ ਆ ਗਈ ਆ, ਜਿਹੜੇ ਅਪ ਟੂ ਸੈਵਨ ਇਅਰਸ।
ਤਾਂ ਉਹਨਾਂ ਨੂੰ ਕੀ ਲੋੜ ਸੀ? ਉਹਨਾਂ ਨੂੰ ਹੁਣ ਜਿਹੜੀ ਕਾਨੂੰਨ ਦੀ ਚੀਜ਼ ਆਈ ਆ, ਪਰ ਉਹ ਆਪਣੇ ਆਪ ਵਿੱਚ ਹੀ ਹੁੰਦੀ ਹੋਈ ਆ। ਭਾਰਤੀ ਨਾਗਰਿਕ ਸੁਰੱਖਿਆ, ਮਤਲਬ ਨਾਗਰਿਕ ਸੁਰੱਖਿਆ ਦਾ ਅਧੀਨਯਮ, ਉਹ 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 ਵੀ ਕਿਹਾ ਜਾਂਦੇ ਆ ਕਿ ਨਾਗਰਿਕ ਸੁਰੱਖਿਆ ਕਿਵੇਂ ਹੋਏਗੀ। ਇਸ ਕਰਕੇ ਇਹ ਇੱਕ ਨਵਾਂ ਕਾਨੂੰਨ ਸੀ, ਨਵੇਂ ਸਿਸਟਮ ਚਾਲੂ ਹੋਇਆ। ਤੁਹਾਨੂੰ ਇੰਟਰੋਡਕਸ਼ਨ ਕਰਨੀ ਜ਼ਰੂਰੀ ਸੀ, ਉਹ ਮੈਂ ਤੁਹਾਨੂੰ ਥੋੜ੍ਹਾ ਜਿਹਾ ਬਰੀਫ ਦੱਸਿਆ ਵਾ। ਇਸ ਤੋਂ ਬਾਅਦ ਕਾਨੂੰਨ 'ਚ ਕੋਈ ਕੀ ਕੀ ਚੀਜ਼ਾਂ ਆਈਆਂ ਨੇ, ਉਹ ਤੁਹਾਨੂੰ ਦੱਸਾਂ।
ਬੇਸਿਕਲੀ ਨਾ ਕਾਨੂੰਨ ਦੇ ਵਿੱਚ ਕੁਝ ਕੁਝ ਸੈਕਸ਼ਨਸ ਤੇ ਹੈਗੇ ਆ ਜਿਨ੍ਹਾਂ ਦੇ ਵਿੱਚ ਜਸਟ ਸੈਕਸ਼ਨ ਚੇਂਜ ਹੋਇਆ, ਬਾਕੀ ਸਾਰਾ ਕੁਝ ਉਹੀ ਰਹਿ ਗਿਆ। ਸਾਲ ਦੇ ਦੇ ਭਾਵੇਂ ਤਿੰਨ ਸਾਲ ਦੇ ਦੇ, ਉਹ ਉਹਦੀ ਮਰਜ਼ੀ ਹੈ। ਪਰ ਜੇ ਬੰਦਾ ਐਕਸੀਡੈਂਟ ਕਰਕੇ ਭੱਜ ਗਿਆ, ਫਿਰ ਉਹ ਅਪ ਟੂ ਦਸ ਇਅਰ ਚੱਲਣੀ ਹੈ। ਜਿਹੜਾ ਟਰਾਂਸਪੋਰਟਰਾਂ ਨੇ ਹੜਤਾਲ ਕੀਤੀ ਸੀ, ਉਹਦੇ ਵਿੱਚ ਉਹ ਜਿਹੜਾ ਸੈਕਸ਼ਨ ਹੈ ਜਿਹਦੇ ਅਪ ਟੂ ਦਸ ਇਅਰਸ ਆ, ਉਹ ਅਜੇ ਉਹਦੇ ਤੇ ਸਰਕਾਰ ਨੇ ਉਹਨੂੰ ਇੰਪਲੀਮੈਂਟ ਨਹੀਂ ਕੀਤਾ, ਉਹ ਅਜੇ ਪੈਂਡਿੰਗ ਰੱਖਿਆ। ਬਾਕੀ ਜਿਹੜਾ ਸਾਰਾ ਐਕਟ ਆ, ਉਹ ਇੰਪਲੀਮੈਂਟ ਹੋ ਗਿਆ। ਇਹਦੇ ਵਿੱਚ ਹੀ ਆ।
ਸਰ, ਜਿਹੜਾ ਅੱਜ ਨਵੇਂ ਕਾਨੂੰਨ ਸੰਬੰਧੀ ਜਿਹੜਾ ਸੈਮੀਨਾਰ ਲਾਇਆ, ਉਹਦੇ ਸੰਬੰਧ ਵਿੱਚ ਤੁਸੀਂ ਕੀ ਕਹਿਣਾ ਚਾਹੁੰਦੇ?
ਅੱਜ ਇੱਕ ਸੱਤ ਦੋ ਹਜ਼ਾਰ ਚੌਵੀ ਨੂੰ ਕ੍ਰਿਮੀਨਲ ਤਿੰਨ ਜਿਹੜੇ ਕਾਨੂੰਨ ਉਹ ਅ, ਲਾਗੂ ਹੋਏ ਨੇ, ਉਹਦੀ ਇੰਪਲੀਮੈਂਟ ਸ਼ੁਰੂ ਹੋਈ ਹੈ। ਉਸ ਸੰਬੰਧ ਵਿੱਚ ਅਸੀਂ ਅਵੇਅਰਨੈਸ ਇੱਕ ਜਾਗਰੂਕਤਾ ਕੈਂਪ ਟਾਈਪ ਵਿੱਚ ਆਪਣੇ ਸਬ ਡਿਵੀਜ਼ਨ ਲੈਵਲ ਤੇ ਥਾਣੇ ਘੁਮਾਣ ਸ਼੍ਰੀ ਹਰਗੋਬਿੰਦ ਸਾਹਿਬ ਜੀ ਨਾਲ ਲਗਾਇਆ ਸੀ, ਜਿਹਦੇ ਵਿੱਚ ਸਾਡੇ ਚਾਰ ਐਸਐਚਓ ਸ਼ਾਮਲ ਸੀ। ਇਹਦੇ ਵਿੱਚ ਮੈਂ ਦੱਸਣਾ ਚਾਹੂੰਗਾ ਕਿ ਅਸੀਂ ਸਾਰੇ ਜਿਹੜੇ ਅ, ਇਲਾਕੇ ਦੇ ਮੋਤਬਰ ਜਾਂ ਆਮ ਖਾਸ ਨਾਗਰਿਕ ਇਕੱਠੇ ਕੀਤੇ ਸੀ, ਕੁਝ ਆਪ ਦਾ ਵੀ ਸ਼- ਅ, ਦੀ ਨਾਲ ਸ਼ਮੂਲੀਅਤ ਸੀ। ਇਹਦੇ ਵਿੱਚ ਜਿਹੜਾ ਪੁਰਾਣੇ ਕਾਨੂੰਨ ਆਈਪੀਸੀ, ਜਿਵੇਂ ਕਿ ਫੋਰ ਐਗਜ਼ਾਮਪਲ ਅਠਾਰਾਂ ਸੌ ਸੱਠ ਦਾ ਬਣਿਆ ਹੋਇਆ, ਸੀਆਰਪੀਸੀ ਜਿਹੜੇ ਉਹ ਉੱਨੀ ਸੌ ਤਿਹੱਤਰ ਦਾ ਸੀ, ਐਵੀਡੈਂਸ ਐਕਟ ਜਿਹੜੇ ਸੀ ਅਠਾਰਾਂ ਸੌ ਬਹੱਤਰ ਦਾ ਸੀ। ਮਤਲਬ ਕਿ ਅਬਾਊਟ ਅਬਾਊਟ ਇੱਕ ਸੌ ਚੌਂਹਠ ਸਾਲ ਪੁਰਾਣੇ ਕਾਨੂੰਨ ਜਿਹੜੇ ਆ ਉਹ ਰਿਵਾਈਜ਼ ਹੋ ਕੇ, ਜਿਹੜੇ ਕਿ ਜਿਵੇਂ ਆਈਪੀਸੀ ਹੈ ਉਹ ਬੀਐਨਐਸ ਭਾਰਤੀ ਨਿਆਂ ਸੰਹਿਤਾ ਤੇ ਸੀਆਰਪੀਸੀ ਜਿਹੜਾ ਕਿ ਉਹ ਭਾਰਤੀ ਨਾਗਰਿਕ ਸੁਰੱਖਿਆ ਸੰਹਿਤਾ ਵਿੱਚ ਤਬਦੀਲ ਹੋ ਕੇ ਸਾਡੇ ਸਾਹਮਣੇ ਆਏ ਨੇ, ਅੱਜ ਤੋਂ ਲਾਗੂ ਹੋਏ ਨੇ। ਉਹਦੀ ਅਵੇਅਰਨੈਸ ਨੂੰ ਅਵੇਅਰਨੈਸ ਕਰਨ ਵਾਸਤੇ ਅੱਜ ਅਸੀਂ ਸਾਰਿਆਂ ਨੂੰ ਇਕੱਠਿਆਂ ਕਰਕੇ ਅਵੇਅਰ ਕੀਤਾ ਹੈ। ਤੇ ਇਸ ਦੇ ਵਿੱਚ ਜਿਵੇਂ ਕਿ ਇੱਕ ਨ- ਜਿਹੜੇ ਨਵੇਂ ਕਾਨੂੰਨ ਨੇ, ਇਹ ਨਵੇਂ ਸਮਾਜ ਦੀ ਲੋੜ ਅਨੁਸਾਰ, ਲੋੜ ਨੂੰ ਮੁੱਖ ਰੱਖ ਕੇ, ਮੋੜ ਨੂੰ ਰੱਖ ਕੇ ਉਹਦੇ ਮੁਤਾਬਕ ਇਹ ਅ, ਬਣਾਏ ਗਏ ਨੇ। ਜਿਵੇਂ ਕਿ ਬੀ ਐਨ ਐਸ ਐਸ, ਉਹ ਆਪਣੇ ਨਾਮ ਦੇ ਵਿੱਚ ਹੀ ਉਹਦੀ ਕੁਆਲੀਫਿਕੇਸ਼ਨ ਹੈਗੀ ਹੈ ਭਾਰਤੀ ਨਾਗਰਿਕ ਸੁਰੱਖਿਆ ਅਧਿਨਿਯਮ, ਅ, ਭਾਰਤੀ ਨਾਗਰਿਕ ਸੁਰੱਖਿਆ ਸੰਹਿਤਾ। ਮਤਲਬ ਕਿ ਜਿਹੜੀ ਭਾਰਤੀ ਨਾਗਰਿਕ ਉਹਦੀ ਸੁਰੱਖਿਆ ਨੂੰ ਕਿਸ ਤਰ੍ਹਾਂ ਉਹ ਇੰਪਲੀਮੈਂਟੇਸ਼ਨ ਕਰਨੀ, ਉਹਦਾ ਕੀ ਪ੍ਰੋਸੀਜਰ ਅਡਾਪਟ ਕਰਨਾ ਵਾ, ਉਹ ਮੁੱਖ ਰੱਖ ਕੇ ਬਣਾਏ ਗਏ ਨੇ। ਕੁਝ ਕਈ ਚੇਂਜਸ ਆਈਆਂ ਨੇ, ਜਿਹੜੀ ਚੇਂਜਸ ਆਈਆਂ ਨੇ, ਕੁਝ ਨਵੇਂ ਜਿਹੜੀਆਂ ਸੈਕਸ਼ਨਸ ਐਡ ਹੋਈਆਂ ਨੇ ਤੇ ਮੋਸਟਲੀ ਜਿਹੜੇ ਪਹਿਲੇ ਸੈਕਸ਼ਨ ਨੇ ਉਹ ਹੂ ਬਹੂ ਉਹੀ ਨੇ, ਉਹਨਾਂ ਦੇ ਜਿਹੜੇ ਆ ਨੰਬਰਸ, ਜਿਹੜੇ ਫਿਗਰ ਚੇਂਜ ਚੇਂਜ ਹੋਈ ਹੈ।
ਸਰ, ਜਿਹੜੇ ਬਾਰ-ਬਾਰ ਕ੍ਰਾਈਮ ਕਰਦੇ ਆ, ਉਹਨਾਂ ਨੂੰ ਇਹਦੇ ਵਿੱਚ ਦੁਬਾਰਾ ਸਜ਼ਾ ਮਿਲਦੀ ਵੀ ਕੋਈ ਹੈਗੀ ਆ ਕਿ ਦੁਬਾਰਾ ਕ੍ਰਾਈਮ ਕਰਨ ਵਾਲੇ ਨੂੰ?
ਹਾਂ, ਉਹਦੇ ਵਿੱਚ ਜਿਵੇਂ ਆਰਗੇਨਾਈਜ਼ ਕ੍ਰਾਈਮ ਨੇ, ਉਹ ਨਵਾਂ ਸੈਕਸ਼ਨ ਜਿਹੜੇ ਉਹ ਅਲੱਗ ਉਹਨਾਂ ਨਾਲ ਇੰਪਲੀਮੈਂਟ ਹੋਏ ਨੇ, ਇੱਕ ਸੌ ਇੱਕ ਸੌ ਗਿਆਰਾਂ ਬੀਐਨਐਸ। ਪੈਟੀ ਆਰਗੇਨਾਈਜ਼ ਕ੍ਰਾਈਮ ਨੇ, ਉਹ ਇੱਕ ਸੌ ਬਾਰਾਂ ਬੀਐਨਐਸ। ਹੋਰ ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਕਿ ਜਿਵੇਂ ਉਣਾਸੀ ਬੀਐਨਐਸ ਦੇ ਵਿੱਚ ਉਹ ਇੱਕ ਸੈਕਸ਼ਨ ਨਵਾਂ ਇਹ 'ਚ ਲਾਗੂ ਹੋਇਆ ਹੈ, ਜਿਵੇਂ ਕਿਸੇ ਕੋਈ sexual intercourse by making promise to marry, ਉਹ ਇੱਕ ਨਵਾਂ ਸੈਕਸ਼ਨ ਐਡ ਹੋਇਆ। ਤੇ ਹੋਰ ਵੀ ਕਈ ਇੱਕ ਨਵਾਂ ਪੂਰਾ ਚੈਪਟਰ ਹੀ ਹੀ ਹੈ ਨਾਲ ਜਿਹੜਾ ਨਾਲ ਇਹ 'ਚ ਲਾਗੂ ਹੋਇਆ ਹੈ, ਜਿਹਦੇ ਕਿ ਬੱਚਿਆਂ ਦੇ ਤੇ ਚਿਲਡਰਨਸ ਦੇ ਰਿਗਾਰਡਿੰਗ ਜਿਹੜੇ ਅਫੈਂਸ ਹੁੰਦੇ ਨੇ ਉਹਨਾਂ ਨੂੰ ਉਹਨਾਂ ਵਾਸਤੇ।